ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਚੌਂਤੀ ਸਾਲ ਤੋਂ ਅੰਦਰ, ਛੱਬੀ ਇਸ ਤਰ੍ਹਾਂ ਦੇ ਸਿੱਖ ਕੈਦੀ ਆ ਜਿਨ੍ਹਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ। ਸਾਰੇ ਦਾ ਸਾਰਾ ਰਾਜ ਪ੍ਰਬੰਧ ਬੇਇਨਸਾਫੀ ਤੇ ਟਿਕਿਆ। ਮਤਲਬ ਕੈਦੀ ਹੈਗੇ ਆ, ਬੰਦਿਆਂ ਨੂੰ ਜਾਂ ਬੰਦੀ ਨਜਾਇਜ਼ ਬਣਾਏ ਹੋਏ, ਜਿਵੇਂ ਉਮਰ ਖਾਲਿਦ ਆ ਜਾਂ ਅਰਬਨ ਨਕਸਲ ਕਹਿ ਕੇ ਬਹੁਤ ਸਾਰੇ ਲੋਕ ਬੰਦੇ ਨੂੰ ਜੇਲ੍ਹਾਂ 'ਚ ਸਿੱਟਿਆ ਹੋਇਆ, ਉਹਨਾਂ ਸਭ ਦੀ ਰਿਹਾਈ ਦੀ ਅਸੀਂ ਮੰਗ ਕਰ ਰਹੇ ਹੈਗੇ ਆ। ਜਿਹੜਾ ਅੱਜ ਦਿੱਲੀ ਵੱਲ ਮਾਰਚ ਕੀਤਾ ਜਾਣਾ ਸੀ ਤੇ ਬੈਰੀਕੇਡ ਲਾਏ ਹੈਗੇ ਆ, ਇਹ ਜਿਹੜਾ ਇਸ ਮੁਲਕ ਦੇ ਹਾਕਮ ਦਾਅਵਾ ਕਰਦੇ ਆ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਆ, ਇਹ ਉਹਨਾਂ ਦੇ ਆਪਦੇ ਮੱਥੇ ਤੇ ਖੁਦ ਮਲੀ ਹੋਈ ਕਾਲਖ ਆ ਜਿਹੜੇ ਬੈਰੀਕੇਡ ਉਹਨਾਂ ਨੇ ਲੜੇ ਆ, ਲਾਏ ਹੋਏ। ਦੂਸਰਾ ਜਿਹੜਾ ਇੱਥੇ ਕਹਿੰਦਾ ਕਿ ਕਾਨੂੰਨ ਦਾ ਰਾਜ ਆ, ਕਾਨੂੰਨ ਦੀ ਨਿਗਾਹ 'ਚ ਸਾਰੇ ਬਰਾਬਰ ਆ। ਜੇ ਕਾਨੂੰਨ ਦੀ ਨਿਗਾਹ 'ਚ ਸਾਰੇ ਬਰਾਬਰ ਆ ਤਾਂ ਫਿਰ ਕੁਝ ਪੁਲਿਸ ਵਾਲੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਪਟਿਆਲੇ ਦੀ ਸੀਬੀਆਈ ਕੋਰਟ ਨੇ, ਹੋਰ ਬਹੁਤ ਸਾਰੇ ਮਾਮਲੇ ਆ, ਜੇ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਕਤਲ ਦੇ ਮਾਮਲੇ 'ਚ ਤੇ ਉਹਨਾਂ ਦੀ ਉਮਰ ਕੈਦ ਢਾਈ ਸਾਲ ਦੇ ਵਿੱਚ ਪੂਰੀ ਹੋ ਜਾਂਦੀ ਹੈਗੀ ਹੈ। ਕਿਸੇ ਦੀ ਉਮਰ ਕੈਦ ਦੀ ਸਜ਼ਾ ਨੌਂ ਸਾਲ 'ਚ ਪੂਰੀ ਹੋ ਜਾਂਦੀ ਹੈਗੀ ਆ ਜਾਂ ਚੌਦਾਂ ਸਾਲ ਉਮਰ ਕੈਦ ਮਤਲਬ ਜਨਰਲੀ ਜਿਹੜੀ ਹੈਗੀ ਆ ਪੂਰੀ ਹੋ ਜਾਂਦੀ ਆ। ਪਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਚੌਂਤੀ ਸਾਲ ਤੋਂ ਅੰਦਰ ਨੇ, ਪਰਮਜੀਤ ਸਿੰਘ ਭਿਉਰਾ ਅਠਾਈ ਸਾਲ ਦੇ ਕਰੀਬ ਅੰਦਰ ਹੈ, ਜਗਤਾਰ ਸਿੰਘ ਵਾਰਾ ਉਨੱਤੀ ਸਾਲ ਤੋਂ ਅੰਦਰ ਨੇ। ਯਾਨੀ ਕਿ ਛੱਬੀ ਇਸ ਤਰ੍ਹਾਂ ਦੇ ਸਿੱਖ ਕੈਦੀ ਆ ਜਿਨ੍ਹਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ। ਕੋਈ ਦਸ ਸਾਲ ਤੋਂ ਉੱਪਰ ਹੋ ਗਿਆ, ਕੋਈ ਵੀਹ ਸਾਲ ਤੋਂ ਉੱਪਰ, ਕੋਈ ਤੀਹ ਸਾਲ ਤੋਂ ਉੱਪਰ, ਔਰ ਸਾਰੇ ਕਾਨੂੰਨਾਂ ਨੂੰ, ਸਾਰੇ ਨਿਯਮਾਂ ਨੂੰ ਛਿੱਕੇ ਟੰਗ ਕੇ ਉਹਨਾਂ ਦੀ ਰਿਹਾਈ ਜਿਹੜੀ ਨਹੀਂ ਹੋ ਰਹੀਗੀ। ਔਰ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਅਦਾਲਤ ਜਾਂ ਕਾਨੂੰਨੀ ਅੜਿੱਕਾ ਨਹੀਂ। ਇਸ ਮੁਲਕ ਦਾ ਜਿਹੜਾ ਰਾਜ ਪ੍ਰਬੰਧ ਆ, ਰਾਜ ਕਰਨ ਵਾਲੇ ਲੋਕ ਆ, ਉਹ ਉਹਨਾਂ ਦੀ ਰਿਹਾਈ ਜਿਹੜੀ ਨਹੀਂ ਉਹ ਹੋਣ ਦੇ ਰਹੇਗੇ। ਇਸ ਕਰਕੇ ਲਗਾਤਾਰ ਸਾਨੂੰ ਇਸ ਮੁੱਦੇ ਤੇ ਸੰਘਰਸ਼ ਕਰਨਾ ਪੈ ਰਿਹਾ। ਅੱਜ ਵੀ ਕੌਮੀ ਇਨਸਾਫ ਮੋਰਚੇ ਨੇ ਸੱਦਾ ਦਿੱਤਾ ਦਿੱਲੀ ਜਾਣ ਦਾ, ਉਹ ਤੁਸੀਂ ਦੇਖ ਲਓ ਕਿਰਤੀ ਕਿਸਾਨ ਨੂੰ ਬਹੁਤ ਵੱਡੀ ਗਿਣਤੀ 'ਚ ਵੀ ਇਸ ਮੁੱਦੇ ਤੇ ਅੱਜ ਜਿਹੜੀ ਸ਼ਾਮਲ ਆ ਉਹ ਹੋਈ।
ਕੀ ਡਰ ਕਿਉਂ ਲੱਗਦਾ ਸਰਕਾਰਾਂ ਨੂੰ, ਕਿਉਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾ ਨਹੀਂ ਕੀਤਾ ਜਾ ਰਿਹਾ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ?
ਦੇਖੋ, ਡਰ ਡਰ ਵਾਲਾ ਤਾਂ ਮਾਮਲਾ ਕੋਈ ਨਹੀਂ, ਮਾਮਲਾ ਕਿ ਇਹ ਸਾਰੇ ਦਾ ਸਾਰਾ ਰਾਜ ਪ੍ਰਬੰਧ ਬੇਇਨਸਾਫੀ ਤੇ ਟਿਕਿਆ। ਜਾਤ ਦੇ ਨਾਂ ਤੇ ਬੇਇਨਸਾਫੀ, ਘੱਟ ਗਿਣਤੀਆਂ ਦੇ ਨਾਂ ਤੇ ਬੇਇਨਸਾਫੀ, ਬੇਇਨਸਾਫੀ ਖਿੱਤਿਆਂ ਦੇ ਨਾਂ ਤੇ, ਅਲੱਗ-ਅਲੱਗ ਵਿਚਾਰਧਾਰਾ ਦੇ ਨਾਂ ਤੇ ਬਹੁਤ ਸਾਰੀਆਂ ਬੇਇਨਸਾਫੀਆਂ ਨੇ। ਠੀਕ ਆ, ਇਸ ਮੁਲਕ ਦੇ ਵਿੱਚ ਘੱਟ ਗਿਣਤੀਆਂ ਦੇ ਨਾਲ ਪ੍ਰਤੀ ਜੋ ਰਵੱਈਆ ਇਸ ਮੁਲਕ ਦੀ ਸਰਕਾਰ ਦਾ, ਇਸ ਮੁਲਕ 'ਚ ਅੰਬੇਦਕਰਵਾਦੀਆਂ ਬਾਰੇ, ਕਮਿਊਨਿਸਟਾਂ ਬਾਰੇ ਜਾਂ ਅਲੱਗ-ਅਲੱਗ ਸੰਘਰਸ਼ ਕਰਦੀਆਂ ਕੌਮੀਅਤਾਂ, ਉਹਨਾਂ ਬਾਰੇ ਜੋ ਰਵੱਈਆ ਹੈਗਾ, ਉਹਦੇ ਕਰਕੇ ਹੀ, ਉਸ ਮਾੜੇ ਰਵੱਈਏ ਕਰਕੇ ਹੀ ਆ ਕਿ ਬੰਦੇ ਸਜ਼ਾ ਪੂਰੀ ਕਰਨ ਤੋਂ ਬਾਅਦ ਵੀ ਜਿਹੜੇ ਨਹੀਂ ਛੱਡੇ ਜਾ ਰਹੇਗੇ। ਅਦਰਵਾਈਜ਼ ਖਤਰੇ ਵਾਲੀ ਗੱਲ ਜਾਂ ਉਹ ਕੁਛ ਨਹੀਂ ਗਾ, ਉਹ ਸਰਕਾਰ ਵੱਲੋਂ ਖੜੀਆਂ ਕੀਤੀਆਂ ਗਈਆਂ ਬੇਬੁਨਿਆਦ ਗੱਲਾਂ ਨੇ।
ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ? ਕਿਹੜੀ ਸਰਕ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ, ਸਟੇਟ ਸਰਕਾਰ ਵੀ ਜ਼ਿੰਮੇਵਾਰ ਆ ਇਹਨਾਂ ਨੂੰ, ਬੰਦੀ ਸਿੰਘਾਂ ਨੂੰ ਰਿਹਾ ਨਾ ਕਰਵਾਉਣ ਦੇ ਲਈ?
ਦੋਨੋਂ ਸਰਕਾਰਾਂ ਹੀ ਜ਼ਿੰਮੇਵਾਰ ਨੇ। ਜਦੋਂ ਇਹ ਸਰਕਾਰ ਸੱਤਾ 'ਚ ਨਹੀਂ ਸੀ ਉਦੋਂ ਇਸ ਮੁੱਦੇ ਦੀ ਗੱਲ ਕਰਦੇ, ਭਗਵੰਤ ਮਾਨ ਸੱਤਾ 'ਚ ਨਹੀਂ ਸੀ ਇਸ ਮੁੱਦੇ ਦੀ ਗੱਲ ਕਰਦੇ, ਸੱਤਾ 'ਚ ਆ ਕੇ ਤੇ ਚੁੱਪ ਕਰਕੇ, ਹਨਾ। ਤੇ ਇਸ ਕਰਕੇ ਸਾਰੀਆਂ ਜਿੰਨੀਆਂ ਵੀ ਸੱਤਾ 'ਚ ਸ਼ਾਮਲ ਨੇ ਪਾਰਟੀਆਂ, ਉਹ ਸਾਰੀਆਂ ਜ਼ਿੰਮੇਵਾਰ ਆ, ਕੋਈ ਵੀ ਇਸ ਮਸਲੇ ਨੂੰ ਹੱਲ ਜਿਹੜਾ ਉਹ ਨਹੀਂ ਕਰਨਾ ਚਾਹੁੰਦੀ।
ਲੰਬੇ ਸਮੇਂ ਤੋਂ ਮੋਹਾਲੀ ਦੇ ਵਿੱਚ ਮੋਰਚਾ ਲੱਗਾ ਹੋਇਆ ਸੀ, ਦੂਜੇ ਪਾਸੇ ਸੀਐਮ ਭਗਵੰਤ ਮਾਨ ਵੀ ਆਏ ਦਿਨ ਉਹ ਵੀ ਸਟੇਜਾਂ ਤੋਂ ਕਹਿੰਦੇ ਆ ਕਿ ਬੰਦੀ ਸਿੰਘਾਂ ਦੇ ਲਈ ਅਸੀਂ ਵੀ ਕਰ ਰਹੇ ਹਾਂ, ਕਿ ਪ੍ਰੋਸੈਸ ਚੱਲ ਰਿਹਾ, ਉਹਦੇ ਲਈ ਅਸੀਂ ਸਾਰੇ ਰਲ ਕੇ ਹੀ ਅੱਗੇ ਕਦਮ ਵਧਾਵਾਂਗੇ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਵਾਵਾਂਗੇ। ਫਿਰ ਮੋਰਚੇ ਚੱਲਦੇ ਆ, ਅੱਜ ਵੀ ਵੱਡੇ ਪੱਧਰ ਤੇ ਆਏ ਹੋ, ਕੀ ਲੱਗਦਾ ਤੁਹਾਨੂੰ ਬਾਰ-ਬਾਰ ਇਕੱਠ ਕੀਤੇ ਜਾਂਦੇ ਆ ਪਰ ਉਸ ਵਿੱਚੋਂ ਸਿੱਟਾ ਕੁਝ ਨਹੀਂ ਨਿਕਲਦਾ ਜੀ?
ਨਹੀਂ, ਦੇਖੋ, ਸਿੱਟਾ ਤਾਂ ਸੰਘਰਸ਼ਾਂ ਦੇ ਚੋਂ ਨਿਕਲਣਾ ਹੈਗਾ, ਕਾਨੂੰਨੀ ਰਸਤਾ ਕੋਈ ਹੈ ਨਹੀਂ। ਸਿਆਸੀ ਪ੍ਰਬੰਧ ਜਿਹੜਾ ਉਹ ਉਹਨਾਂ ਨੂੰ ਛੱਡਣਾ ਨਹੀਂ ਚਾਹੁੰਦਾ ਤੇ ਸਾਡੇ ਕੋਲ ਤਾਂ ਇੱਕੋ ਰਸਤਾ ਜਿਹੜਾ ਸੰਘਰਸ਼ ਹੀ ਹੈ ਤੇ ਉਹ ਸੰਘਰਸ਼ ਅਸੀਂ ਲਗਾਤਾਰ ਕਰ ਰਹੇ ਹੈਗੇ ਆ। ਜਦੋਂ ਸੰਘਰਸ਼ ਵੱਡਾ ਹੋਊਗਾ, ਸਰਕਾਰ ਦੇ ਦਬਾਅ ਹੋਊਗਾ, ਯਕੀਨਨ ਤੌਰ ਤੇ ਸਰਕਾਰ ਨੂੰ ਬੰਦੇ ਜਿਹੜੇ ਉਹ ਛੱਡਣੇ ਪੈਣਗੇ।
ਬਾਰ-ਬਾਰ ਇਕੱਠ ਕੀਤੇ ਜਾਂਦੇ ਆ ਕਿ ਉਸ ਨੂੰ ਦਬਾਅ ਨਹੀਂ ਮੰਨਦੇ ਤੁਸੀਂ, ਦਬਾਅ ਕਿਵੇਂ ਬਣੂਗਾ? ਇਸ ਤੋਂ ਵੱਡੇ ਇਕੱਠ ਕੀਤੇ ਜਾਣਗੇ ਫਿਰ ਦਬਾਅ ਬਣੇਗਾ ਸਰਕਾਰ?
ਦੇਖੋ, ਜਿਸ ਤਰ੍ਹਾਂ ਉਹਨੇ ਬੈਰੀਗੇਟਿੰਗ ਕੀਤੀ ਆ, ਸਾਨੂੰ ਜਾਣ ਤੋਂ ਰੋਕਿਆ, ਉਹਦਾ ਕਾਰਨ ਇਹੀ ਆ ਕਿ ਅੱਜ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਇਆ ਹੈਗਾ। ਦਿੱਲੀ ਪ੍ਰਸ਼ਾਸਨ ਨੇ ਵੀ ਪਹਿਲਾਂ ਇੱਕ ਦਿਨ ਪਹਿਲਾਂ ਮੀਟਿੰਗ ਜਿਹੜੀ ਕੀਤੀ ਹੈਗੀ, ਪ੍ਰਦਰਸ਼ਨ ਪੋਸਟਪੋਨ ਕਰ ਦਿੱਤਾ ਜਾਵੇ, ਪਰ ਕੌਮੀ ਇਨਸਾਫ ਮੋਰਚੇ ਦੇ ਆਗੂ ਜਿਹੜੀਆਂ ਮੰਗਾਂ ਉਹਨੇ ਸਾਹਮਣੇ ਰੱਖ ਦਿੱਤੀਆਂ ਨੇ। ਤੋ ਇਸ ਇਸ ਅੱਜ ਦੇ ਇਕੱਠ ਦੇ ਨਾਲ ਮਾਮਲਾ ਤਾਂ ਫਿਰ ਹਾਈਲਾਈਟ ਹੋਇਆ ਹੀ ਆ, ਪਰ ਲਗਾਤਾਰ ਇਸ ਮੁੱਦੇ ਤੇ ਲਗਾਤਾਰ ਜੇ ਤੁਸੀਂ ਕੋਸ਼ਿਸ਼ ਕਰਦੇ ਰਹੋ ਤਾਂ ਹੀ ਉਹਨਾਂ ਦੀ ਰਿਹਾਈ ਜਿਹੜੀ ਉਹ ਹੋ ਸਕਦੀ ਹੈ। ਸਾਡੇ ਕੋਲ ਇਹੀ ਰਸਤਾ, ਇਸ ਤੋਂ ਇਲਾਵਾ ਕੋਈ ਰਸਤਾ ਹੈ ਨਹੀਂ ਸੰਘਰਸ਼ ਤੋਂ ਬਿਨਾਂ।
ਕਿਵੇਂ ਅੱਜ ਦਿੱਲੀ ਜਾਇਆ ਜਾਊਗਾ ਫਿਰ? ਉਹਨਾਂ ਵੱਲੋਂ ਬੈਰੀਕੇਡਿੰਗ ਲਗਾ ਦਿੱਤੀ ਗਈ ਹੈ।
ਦੇਖੋ, ਇਹ ਕੌਮੀ ਇਨਸਾਫ ਮੋਰਚੇ ਦੀ ਲੀਡਰਸ਼ਿਪ ਨੇ ਜਿੱਦਾਂ ਫੈਸਲਾ ਕਰਨਾ, ਅਸੀਂ ਉਹਨਾਂ ਦੇ ਨਾਲ ਆ ਤੇ ਵੱਡੀ ਗਿਣਤੀ 'ਚ ਅੱਜ ਹਮਾਇਤ ਕਰਨ ਵਾਸਤੇ ਇਸ ਮੁੱਦੇ ਤੇ ਪਹੁੰਚੇ ਹਾਂ।